ਲੋ ਜੀ, ਲੋ ਜੀ, ਨਵੀਂ ਜੋੜੀ, ਕੱਲ੍ਹ ਮੈਰਿਜ ਹੋ ਗਈ ਸੀਗੀ, ਅੱਜ ਫੰਕਸ਼ਨ ਆ ਜੀ। ਅੱਜ ਸੀਗੀ ਅਸੀਂ ਬਰੋਟੀ ਤੇ ਨਵੀਂ ਜੋੜੀ, ਕੱਲ੍ਹ ਵਿਆਹ ਹੋ ਗਿਆ ਸੀਗਾ ਤੇ ਅੱਜ ਇਹਨਾਂ ਦੇ ਗੈਸਟ ਆਉਣੇ ਕੁੜੀ ਵਾਲਿਆਂ ਦੇ, ਉਹਨਾਂ ਦੇ ਘਰੇ ਪ੍ਰੋਗਰਾਮ ਆ, ਸਾਨੂੰ ਸੱਦਿਆ ਸੀ। ਓਨਲੀ ਦੋ ਵੇਟਰ ਆ ਤੇ ਪੂਜਾ ਕਰਨ ਲੱਗੇ ਸੀਗੇ। ਮੈਂ ਕਿਹਾ ਚਲੋ ਤੁਹਾਨੂੰ ਦਿਖਾਉਂਦੇ ਆ ਫੇਸਬੁੱਕ ਫੈਮਿਲੀ ਨੂੰ, ਤੇ ਆ ਜਾਓ ਫਿਰ ਦੇਖੋ ਵੀਡੀਓ। ਜਠੇਰੇ ਪੂਜਦੇ ਪਏ ਆ। ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀਡੀਓ। ਜਠੇਰਿਆਂ ਦੀ ਪੂਜਾ ਕਰਦੇ ਹੋਏ। ਬਾਗ।
ਉੱਠ ਕੇ ਬਣਾ, ਉੱਠ ਕੇ।
ਕਮੈਂਟ ਕਰਕੇ ਦੱਸਿਓ ਇਹ ਰਸਮ ਕਿਹਨੇ ਕਿਹਨੇ ਦੇਖੀ ਆ।